ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਊਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਡਾਕਟਰ ਅਮਰੀਕ ਧਾਲੀਵਾਲ ਕੋਲ ਪਹੁੰਚੇ ਆ ਜੀ। ਇੱਕ ਐਨੀਮਲ ਬਾਈ ਦਾ ਵਿਕਾਊ ਆ, ਡਿਟੇਲ ਪ੍ਰੋਪਰ ਬਾਈ ਤੋਂ ਲੈ ਦਿੰਨੇ ਆ ਜੀ। ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਡਾਕਟਰ ਅਮਰੀਕ ਸਿੰਘ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9814773161, 95858500013। ਫੇਸਬੁੱਕ, YouTube ਤੇ ਆਪਣਾ ਚੈਨਲ ਆ ਡਾਕਟਰ ਅਮਰੀਕ ਧਾਲੀਵਾਲ ਦੇ ਨਾਂ ਤੇ ਜੀ।
ਠੀਕ ਹੈ ਜੀ। ਕੀ ਡਿਟੇਲ ਹੈ ਜੀ? ਸੂਆ ਕਿੰਨਵਾਂ ਸੂਈ ਹੈ?
ਦੂਜੇ ਸੂਏ ਵਹਿੜ ਆ ਜੀ ਇਹ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਮਾਲਕਾਂ ਦੇ ਦੱਸਣ ਦੇ ਮੁਤਾਬਕ ਬੱਚਾ ਇਹਦੇ ਮਗਰ, 10 ਦਿਨ ਕਿਹਾ ਉਹਨਾਂ ਨੇ।
ਠੀਕ ਹੈ ਜੀ।
ਗਾਂਹ ਵਾਲਾ ਕਸਟਮਰ 15 ਦਿਨ ਮੰਨ ਲੇ, 18 ਦਿਨ ਮੰਨ ਲੇ।
ਠੀਕ ਹੈ ਜੀ। ਬਾਈ ਦੀ ਲਿਆਂਦੀ ਹੋਈ ਆ।
ਹਾਂਜੀ, ਆਪਾਂ ਲੈ ਕੇ ਆਂਦੀ ਆ, ਆਪਾਂ ਨੂੰ ਵਾਲੇ ਨੇ 10 ਦਿਨ ਤੇ ਕਹਿ ਕੇ ਦਿੱਤੀ ਆ।
ਠੀਕ ਹੈ ਠੀਕ ਹੈ।
10 11 ਦਿਨ ਹੋਏ ਸੂਈ ਨੂੰ। 15 ਮੰਨ ਲਓ, 20 ਮੰਨ ਲਓ ਇਹਦਾ।
ਠੀਕ ਹੈ ਜੀ। ਉਹ ਤੁਸੀਂ ਪੈਸੇ ਲਾਉਣੇ ਆ, ਪਰਖ ਤੁਸੀਂ ਕਰਨੀ ਆ।
ਸੀਲ ਠੰਡੀ ਗਾਂ ਇੰਨੀ ਚੰਗੀ।
ਸੀਲ ਸਲੱਗ ਪੂਰੀ ਹੈ ਜੀ?
ਸੀਲ ਸਲੱਗ ਪੂਰੀ ਹੈ ਜੀ, ਕਰਮਾਂ ਵਾਲੀ, ਜਿਵੇਂ ਮਰਜ਼ੀ ਦੋਨੇ ਪਾਸੇ ਬਹਿ ਕੇ ਚੋਲੋ, ਕੱਲਾ ਬੰਦਾ ਚੋਲੇ, ਭਾਵਾਂ ਦੇ ਥੱਲੇ ਲੰਮਾ ਬਹਿ ਕੇ ਚੋਲੋ, ਇੰਨੀ ਜ਼ਿਆਦਾ ਸੀਲ ਹੈ ਜੀ।
ਥਣਾਂ ਦਾ ਕੋਈ ਭੂਰ ਛਿੱਟਾ?
ਬਿਲਕੁਲ ਥਣਾਂ ਤੋਂ ਓਕੇ ਹੈ ਜੀ, ਕੋਈ ਭੂਰ ਛਰਲਾ ਗੰਢ ਕੁਛ ਵੀ ਨਹੀਂਗਾ।
ਠੀਕ ਹੈ ਜੀ।
ਆਪਣੇ ਘਰੇ ਬੰਦਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲੇ, ਦੁੱਧ ਵੀ ਪ੍ਰੋਪਰ ਦਵਾਂਗੇ, ਥਣਾਂ ਤੋਂ ਵੀ ਜਮਾ ਡਨ ਦਵਾਂਗੇ, ਓਕੇ ਹੈ ਜੀ।
ਤੋਰ ਕੇ ਦਿਖਾ ਦਿਓ ਜੀ।
ਲੈ ਵੀ ਤੋਰ ਕੇ ਦਿਖਾ ਕੇ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ। ਬਾਈ ਕਹਿੰਦਾ ਮਾਲਕਾਂ ਨੇ ਤਾਂ 10-12 ਦਿਨ ਕਹਿ ਕੇ ਦਿੱਤੀ ਆ, ਤੁਸੀਂ ਜਿੰਨਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਕਹਿੰਦਾ ਆਪਣੀ ਲਿਆਂਦੀ ਹੋਈ ਆ।
ਬਿਲਕੁਲ।
ਬੱਚਾ ਮਗਰ ਵੱਛਾ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 17 ਕਿਲੋ ਆ। ਆਪਦੀ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ ਜੀ। ਥਣਾਂ ਦੀ ਡਨ ਆ, ਬਾਕੀ ਤਿਆਰੀ ਤੁਸੀਂ ਦੇਖ ਸਕਦੇ ਹੋ, ਸੋਹਣਾ ਕੱਲਾ ਕੱਲਾ ਥਣ, ਨਿਖੜਵਾਂ ਹੱਥੀਂ ਚਵਾਈ ਵਾਲਾ, ਥੋੜਾ ਜਿਹਾ ਅੰਗ ਕ੍ਰਾਸ ਆ ਜਾਂਦਾ ਜੀ, ਫਾਇਦਾ ਹੋ ਜਾਣਾ। ਕੱਲਾ ਕੱਲਾ ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ ਕੋਈ, ਦੇਖ ਸਕਦੇ ਹੋ ਤੁਸੀਂ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ। ਦੁੱਧ ਤੁਹਾਡੀ ਸੇਵਾ ਦਾ ਅੱਗੇ, ਜਿਹੜਾ ਬਾਈ ਦੇ ਘਰੇ ਤਿਆਰ ਆ ਨੈਟ, ਉਹ ਤੁਸੀਂ ਚਵਾਈ
ਦੁੱਧ ਤਾਂ 20 ਪਲੱਸ ਕਰੂਗੀ ਜੇ ਬੰਦਾ ਚੰਗੀ ਸੇਵਾ ਕਰ ਲੂਗਾ। ਬਾਕੀ ਦੁੱਧ ਵੀ ਇਹਦਾ ਗਾੜ੍ਹਾ, ਫੈਟ ਚੰਗੀ ਆ। ਮੇਨ ਗੱਲ ਇਹ ਗਰਮੀ ਨਹੀਂ ਮੰਨਣੀ, ਕ੍ਰਾਸ ਅੰਗ ਚ।
ਠੀਕ ਹੈ। ਡਿਮਾਂਡ ਜੀ ਇਹਦੀ?
ਡਿਮਾਂਡ ਆਪਾਂ ਫੋਨ ਤੇ ਕਰ ਲਾਂਗੇ। ਡਿਮਾਂਡ ਵੀ ਬੱਤ ਜੀ ਦੀ ਆ, ਹਰੇਕ ਜ਼ਿਮੀਂਦਾਰ ਭਰਾ ਲੈ ਸਕਦਾ ਇਹਨੂੰ। ਇਹ ਨਹੀਂ ਕੋਈ ਡਿਮਾਂਡ ਜ਼ਿਆਦਾ ਹੋਊਗੀ। ਜਿਹੜਾ ਜਿੰਨੇ ਵੀ ਵੀਰ ਭਰਾ ਪਹਿਲਾਂ ਆਪਣੇ ਤੋਂ ਗਾਈਆਂ ਲੈ ਕੇ ਗਏ ਆ, ਕਿਸੇ ਨੇ ਲਾਂਭਾ ਨਹੀਂ ਦਿੱਤਾ, ਸਾਰੇ ਗਾਈਆਂ ਫਸਟ ਕਲਾਸ ਗਈਆਂ। ਇਹ ਵੀ ਕਰਮਾਂ ਵਾਲੀ ਫਸਟ ਕਲਾਸ ਆ, ਕਿਸੇ ਪਾਸੋਂ ਕੋਈ ਇਹਦੇ ਲਾਂਭਾ ਨਹੀਂ ਆਉਂਦਾ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ।
ਡਿਮਾਂਡ ਬਾਈ ਕਹਿੰਦਾ ਇਹਦੀ ਫੋਨ ਤੇ ਕਰ ਦਾਂਗੇ ਜੀ, ਜਿਹਨੂੰ ਨਗ ਕੋਈ ਵੀ ਪਸੰਦ ਆਉਂਦਾ ਇਹ ਨੰਬਰ।
ਜਾਇਜ਼ ਜਿਹਾ ਹੀ ਬਜਟ ਹੁੰਦਾ ਵਿੱਚ, ਕੋਈ ਬਾਹਲਾ ਮਾਰਜਨ ਨਹੀਂ ਹੁੰਦਾ ਇਹ ਚ। ਆਪਾਂ ਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਆ, ਕੋਈ ਬਾਹਲੀ ਲੁੱਟ ਨਹੀਂ ਹੁੰਦੀ, ਜਾਇਜ਼ ਜਿਹਾ ਮਾਰਜਨ ਆ।
ਆਪਾਂ ਪਹਿਲਾਂ ਬਹੁਤ ਵੀਡੀਓ ਪਾਈਆਂ, ਨਾਲ ਦੀ ਨਾਲ ਮਾਲ ਵਿਕ
ਪੂਰੇ ਵਧੀਆ, ਨਾਲ ਦੀ ਨਾਲ ਪਸ਼ੂ ਸੇਲ ਹੁੰਦਾ ਜੀ।
ਮੇਨ ਚੱਕਰ ਕੀ ਹੈ ਜੀ, ਚੰਗੀ ਚੀਜ਼ ਲਵਾਂਗੇ, ਚੰਗੀ ਚੀਜ਼ ਗਾਂਹ ਦੇਵਾਂਗੇ, ਵਧੀਆ ਸੇਲ ਹੁੰਦੀ ਆ। ਜੇ ਆਪਾਂ ਚੀਜ਼ ਘਟੀਆ ਲੈ ਕੇ ਉਹ ਤੇ ਉਹ ਜਿਹਾ ਕੁਛ ਕਰਕੇ ਦੇਵਾਂਗੇ ਤੇ ਫਿਰ ਉਹ ਇੱਕ ਅੱਧੀ ਵਾਰੀ ਚੱਲਦਾ ਹੁੰਦਾ, ਬਾਹਲੇ ਵਾਰੀ ਨਹੀਂ ਚੱਲਦਾ ਜੀ।
ਸਹੀ ਗੱਲ ਹੈ।
ਹਾਂਜੀ।
ਬਾਕੀ ਨੰਬਰ ਸਕਰੀਨ ਤੇ
ਮਾੜਾ ਕਰੋ ਨਾ ਜੀ ਕਿਸੇ ਦਾ, ਚੰਗਾ ਕਰੋ, ਪ੍ਰਮਾਤਮਾ ਚੰਗਾ ਹੀ ਦਿੰਦਾ। ਨਾਲ ਕਿਸੇ ਨੇ ਕੁਛ ਨਹੀਂ ਲੈ ਕੇ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ।
ਠੀਕ ਹੈ ਜੀ।
ਹਾਂਜੀ।
ਬਾਕੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ। ਧੰਨਵਾਦ ਜੀ।